ਤਾਂ Diljit ਦੀ ਨਵੀਂ ਫਿਲਮ ਜੋ ਕਿ ਜਸਵੰਤ ਸਿੰਘ ਖਾਲੜਾ ਹੋਣਾ ਦੇ ਨਾਮ ਹੇਠ ਬਣੀ ਹੈ, ਤਾਂ ਦੱਸ ਦਈਏ ਕਿ ਉਹਨਾਂ ਦੀ ਜ਼ਿੰਦਗੀ ਦੇ ਆਧਾਰਿਤ ਬਣੀ ਇਹ ਫਿਲਮ Punjab 95 ਰਿਲੀਜ਼ ਹੋਣ ਜਾ ਰਹੀ ਹੈ ਫ਼ਰਵਰੀ ਮਹੀਨੇ ਦੇ ਵਿੱਚ। ਜੀ ਹਾਂ, ਦੱਸ ਦਈਏ ਕਿ 2025 ਦੇ ਪਹਿਲੇ ਜਿਹੜੀ ਫਿਲਮ ਹੈ Diljit ਦੀ 95, Punjab 95 ਫ਼ਰਵਰੀ ਮਹੀਨੇ ਦੇ ਵਿੱਚ ਰਿਲੀਜ਼ ਹੋਏਗੀ ਔਰ Diljit Dosanjh ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਪੋਸਟ ਪਾ ਕੇ ਇਸ ਫਿਲਮ ਦੀ ਰਿਲੀਜ਼ਿੰਗ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ ਤੇ ਨਾਲ ਫਿਲਮ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਸ਼ੇਅਰ ਕੀਤੀਆਂ। ਪਹਿਲੀ ਲੁੱਕ ਜਸਵੰਤ ਸਿੰਘ ਖਾਲੜਾ ਹੋਣਾ ਦੇ ਕਿਰਦਾਰ ਦੇ ਵਿੱਚ ਜਿਸ ਦੇਖ ਸਕਦੇ ਹੋ ਤੁਸੀਂ, ਜਸਵੰਤ ਸਿੰਘ ਖਾਲੜਾ ਹੋਣਾ ਦੇ ਕਿਰਦਾਰ ਦੇ ਵਿੱਚ Diljit ਦੀ ਪਹਿਲੀ ਲੁੱਕ ਤੁਸੀਂ ਦੇਖ ਸਕਦੇ ਹੋ। ਇਹ ਤਸਵੀਰਾਂ ਜਿਹੜੀਆਂ ਨੇ Diljit ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਸ਼ੇਅਰ ਕੀਤੀਆਂ। ਉਸਨੇ ਲਿਖਿਆ ਕਿ ਮੋਸਟ ਵੇਟਡ ਫਿਲਮ, ਜਿਸ ਦੀ ਬਹੁਤ ਜ਼ਿਆਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਉਸ ਫਿਲਮ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਫਿਲਮ ਜਿਹੜੀ ਹੁਣ ਆ ਰਹੀ ਹੈਗੀ ਤੇ ਨਾਲ ਹੀ ਉਸਨੇ ਕਿਹਾ ਕਿ ਐਲਬਮ ਨਹੀਂ ਆਏਗੀ, ਪਹਿਲਾਂ ਫਿਲਮ ਆਏਗੀ, ਕਿਉਂਕਿ ਇਸ ਫਿਲਮ ਦਾ ਇੰਤਜ਼ਾਰ ਬਹੁਤ ਸਮੇਂ ਤੋਂ ਕੀਤਾ ਜਾ ਰਿਹਾ ਸੀ। ਬਹੁਤ ਲੋਕ ਚਰਚਾਵਾਂ ਕਰਦੇ ਸੀ, ਬਹੁਤ ਲੋਕ ਗੱਲਾਂ ਕਰਦੇ ਸੀ ਕਿ ਜਸਵੰਤ ਸਿੰਘ ਖਾਲੜਾ ਦੇ ਉੱਪਰ ਫਿਲਮ ਬਣਾਈ ਸੀ Diljit ਨੇ, ਪਰ ਉਹ ਰਿਲੀਜ਼ ਕਿਉਂ ਨਹੀਂ ਹਜੇ ਤੱਕ ਕਰ ਰਿਹਾ। ਤਾਂ ਦੱਸ ਦਈਏ ਕਿ ਹੁਣ ਰਿਲੀਜ਼ ਹੋਣ ਜਾ ਰਹੀ ਹੈ ਫ਼ਰਵਰੀ ਮਹੀਨੇ ਦੇ ਵਿੱਚ, ਇਸੇ ਸਾਲ ਫ਼ਰਵਰੀ ਮਹੀਨੇ ਦੇ ਵਿੱਚ Punjab 95 ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਦੇ ਆਧਾਰ ਤੇ ਫਿਲਮ ਰਿਲੀਜ਼ ਹੋ ਜਾਏਗੀ। ਪਹਿਲੀ ਲੁੱਕ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਲੁੱਕ ਜਿਹੜੀ ਆ ਜਸਵੰਤ ਸਿੰਘ ਖਾਲੜਾ ਹੋਣਾ ਦੇ ਕਿਰਦਾਰ ਦੇ ਰੂਪ ਦੇ ਵਿੱਚ Diljit ਤੁਹਾਨੂੰ ਨਜ਼ਰ ਆ ਰਿਹਾ। ਹਾਲਾਂਕਿ ਪਿਛਲੀ ਵਾਰ ਜਦੋਂ ਸਾਲ ਪਹਿਲਾਂ ਜਿਹੜਾ ਸੈਂਸਰ ਬੋਰਡ ਦੇ ਵੱਲੋਂ ਕੱਟ ਲਗਾਏ ਗਏ ਸੀ, 20 ਬਾਈ ਕੱਟ ਇਸ ਫਿਲਮ ਦੇ ਵਿੱਚ ਲਗਾਏ ਗਏ ਸੀ, ਪਰ ਹੁਣ ਜਸਵੰਤ ਸਿੰਘ ਖਾਲੜਾ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। Punjab 95 ਫਿਲਮ ਦਾ ਨਾਮ ਹੈ। ਇਹ ਫਿਲਮ 6 ਸਤੰਬਰ 1995 ਨੂੰ ਜਸਵੰਤ ਸਿੰਘ ਖਾਲੜਾ ਹੋਣਾ ਨੂੰ ਜਦੋਂ ਘਰੋਂ ਚੁੱਕ ਲਿਆ ਜਾਂਦਾ ਹੈ, ਲਾਸਟ ਵਾਰ ਕਿਹਾ ਜਾਂਦਾ ਹੈ ਕਿ ਉਹ ਆਪਣੇ ਘਰ ਦੇ ਬਾਹਰ ਗੱਡੀ ਧੋ ਰਹੇ ਸੀ, ਜਦੋਂ ਪੁਲਿਸ ਆਈ ਤੇ ਉਹਨਾਂ ਨੂੰ ਚੁੱਕ ਕੇ ਲੈ ਗਈ, ਤਾਂ ਉਸ ਤੋਂ ਬਾਅਦ ਉਹ ਕਦੇ ਵੀ ਨਜ਼ਰ ਨਹੀਂ ਆਏ, ਕਦੇ ਨਹੀਂ ਦਿਸੇ। 25,000 ਜਿਹੜੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰੇ ਗਏ, ਅਜਿਹਾ ਜਿਹੜਾ ਉਹਨਾਂ ਦੇ ਵੱਲੋਂ ਇੱਕ ਅੰਕੜਾ ਤਿਆਰ ਕੀਤਾ ਗਿਆ ਸੀ। ਜਸਵੰਤ ਸਿੰਘ ਖਾਲੜਾ ਜੋ ਕਿ ਹਿਊਮਨ ਰਾਈਟਸ ਐਕਟਿਵਿਸਟ ਸੀ, ਲਗਾਤਾਰ ਉਹਨਾਂ ਦੇ ਵੱਲੋਂ ਉਸ ਸਮੇਂ ਜਦੋਂ ਦੌਰ ਸੀ ਕਾਲਾ ਖਾੜਕੂਵਾਦ ਦਾ ਦੌਰ ਸੀ, ਜਦੋਂ ਉਸ ਸਮੇਂ ਜਿਹੜੇ ਐਨਕਾਊਂਟਰ ਹੋਏ ਉਹਨਾਂ ਨੂੰ ਲੈ ਕੇ ਜਿਹੜਾ ਫੇਕ ਮੁਕਾਬਲਿਆਂ ਨੂੰ ਲੈ ਕੇ ਜਿਹੜਾ ਇੱਕ ਲਿਸਟ ਤਿਆਰ ਕੀਤੀ ਗਈ ਤੇ ਲਗਭਗ ਜਸਵੰਤ ਸਿੰਘ ਖਾਲੜਾ ਹੋਣਾ ਨੇ ਇੱਕ ਅੰਕੜਾ ਪੇਸ਼ ਕੀਤਾ 25,000 ਦੇ ਕਰੀਬ ਨੌਜਵਾਨਾਂ ਦਾ ਫੇਕ ਐਨਕਾਊਂਟਰ ਹੋਣ ਦਾ। ਤਾਂ ਦੱਸ ਦਈਏ ਕਿ ਉਹ ਉਹਨਾਂ ਦੀਆਂ ਲਾਸ਼ਾਂ ਨੂੰ ਲੱਭਣ ਦੇ ਵਿੱਚ ਜੁਟਦੇ ਰਹੇ, ਕਿਉਂਕਿ ਲਾਸ਼ਾਂ ਵੀ ਉਸ ਸਮੇਂ ਪੁਲਿਸ ਨੇ ਬਹੁਤ ਸਾਰਿਆਂ ਦੀਆਂ ਨਹੀਂ ਦਿੱਤੀਆਂ ਸੀ। ਉਹ ਦੌਰ ਹੀ ਇਹੋ ਜਿਹਾ ਸੀ। ਤੇ ਉਸ ਤੋਂ ਬਾਅਦ ਇਹ ਜਸਵੰਤ ਸਿੰਘ ਖਾਲੜਾ ਹੋਣਾ ਦੀ ਜਿਹੜੀ ਰਿਸਰਚ ਸੀ, ਤੁਸੀਂ ਦੇਖੋ ਕਿ ਇਹ ਰਿਸਰਚ ਨੂੰ ਸੁਪਰੀਮ ਕੋਰਟ ਨੇ ਵੀ ਜਿਹੜਾ ਸਹੀ ਠਹਿਰਾਇਆ। ਸੁਪਰੀਮ ਕੋਰਟ ਨੇ ਕਿਵੇਂ ਸਹੀ ਠਹਿਰਾਇਆ? ਸੀਬੀਆਈ ਇਨਵੈਸਟੀਗੇਸ਼ਨ ਹੋਈ, ਸੀਬੀਆਈ ਨੇ ਪਾਇਆ ਕਿ ਤਰਨ ਤਾਰਨ ਦੇ ਵਿੱਚ ਕੱਲੇ ਤਰਨਤਾਰਨ ਇਲਾਕੇ ਦੇ ਵਿੱਚ 2500 ਤੋਂ ਵੱਧ ਜਿਹੜੇ ਹੈ ਫੇਕ ਐਨਕਾਊਂਟਰ ਹੋਏ ਆ। ਤਾਂ ਅਜੇ ਇਹ ਰਿਪੋਰਟ ਜਿਹੜੀ ਸੀ, ਇਹ ਰਿਪੋਰਟ ਸੀ ਸੀਬੀਆਈ ਦੀ, ਇਹ ਕੋਈ ਅਸੀਂ ਆਪਣੇ ਵੱਲੋਂ ਨਹੀਂ ਕਹਿ ਰਹੇ, ਸੀਬੀਆਈ ਦੀ ਉਸ ਸਮੇਂ ਦੀ ਰਿਪੋਰਟ ਸੀ ਕਿ ਕੱਲੇ ਤਰਨਤਾਰਨ ਦੇ ਵਿੱਚ 2500 ਦੇ ਕਰੀਬ ਨੌਜਵਾਨਾਂ ਦਾ ਫੇਕ ਐਨਕਾਊਂਟਰ ਕੀਤਾ ਗਿਆ। ਬਾਅਦ ਦੇ ਵਿੱਚ ਇਹ ਸੀਬੀਆਈ ਦੀ ਰਿਪੋਰਟ ਜਿਹੜੀ ਹੈ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਹੈ, ਸੁਪਰੀਮ ਕੋਰਟ ਦੇ ਜੱਜ ਬੈਠਦੇ ਆ, ਉਹਨਾਂ ਦੇ ਵੱਲੋਂ, ਜਸਟਿਸ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ 2500 ਦੇ ਕਰੀਬ ਜਿਹੜੇ ਹੈ ਤਰਨਤਾਰਨ ਦੇ ਵਿੱਚ ਹੀ ਫੇਕ ਜਿਹੜੇ ਹੈ ਲਾਸ਼ਾਂ ਮਿਲੀਆਂ ਨੇ। ਤਾਂ ਅਜਿਹੀਆਂ ਗੱਲਾਂ ਉਸ ਸਮੇਂ ਕਹੀਆਂ ਗਈਆਂ। ਤਾਂ ਦੱਸ ਦਈਏ ਕਿ 25,000 ਦਾ ਅੰਕੜਾ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਵੱਲੋਂ ਪੂਰੇ ਪੰਜਾਬ ਨੂੰ ਲੈ ਕੇ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ 6 ਸਤੰਬਰ 1995 ਨੂੰ ਆਖਰੀ ਵਾਰ ਜਸਵੰਤ ਸਿੰਘ ਖਾਲੜਾ ਦਿਸੇ ਸੀ, ਉਸ ਤੋਂ ਬਾਅਦ ਉਹ ਕਦੇ ਨਜ਼ਰ ਨਹੀਂ ਆਏ। ਬਹੁਤ ਸਾਰੇ ਇਲਜ਼ਾਮ ਤਰਾਸ਼ੀ ਹੋਈ, ਬਹੁਤ ਸਾਰੀਆਂ ਗੱਲਾਂ ਚੱਲੀਆਂ, ਬਹੁਤ ਸਾਰੀਆਂ ਇਨਕੁਆਇਰੀਆਂ ਹੋਈਆਂ, ਪਰ ਅਜੇ ਤੱਕ ਕੋਈ ਸੱਚ ਸਾਹਮਣੇ ਨਹੀਂ ਆਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, Diljit Dosanjh ਜਸਵੰਤ ਸਿੰਘ ਖਾਲੜਾ ਹੋਣਾ ਦੇ ਕਿਰਦਾਰ ਦੇ ਰੂਪ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੈ। Punjab 95 ਫਿਲਮ ਰਿਲੀਜ਼ ਹੋਣ ਜਾ ਰਹੀ ਹੈ।